Kanhaiya Mittal, ਵਿਸ਼ਾਲ ਜੀ, ਸਿਰਫ ਆਪਣੇ ਹੰਕਾਰ ਦੇ ਵਿੱਚ ਘੁੰਮ ਰਿਹਾ ਸੀ। ਇਹਦੀ ਕੋਈ ਵੈਲਿਊ ਨਹੀਂ ਹੈ। ਇਹ ਸਿਰਫ ਪੰਜਾਬ ਦੇ ਵਿੱਚ ਹੀ ਰੋਲਾ ਪਾ ਰਿਹਾ ਸੀਗਾ। ਇਹਦੇ ਹੰਕਾਰ ਕਰਕੇ BJP ਹਾਰ ਗਈ। ਇਹ ਹੰਕਾਰ ਦੇ ਵਿੱਚ ਭੁੱਲ ਗਿਆ ਸੀ। ਇਹ ਸੋਚਿਆ ਕਿ ਬਾਕੀ ਜਿਹੜੇ ਧਰਮ ਹੈ, ਉਹ ਕੱਲਾ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਹਿੰਦੂ ਹੀ ਰਹਿ ਰਹੇ ਹੈ। ਚੌਦਾਂ ਸੀਟਾਂ ਜਿਹੜੀਆਂ ਅਸੀਂ ਹਾਰੇ ਆ, BJP ਜਿਹੜੀ ਹਾਰੀ ਹੈ, ਇਹ Kanhaiya Mittal ਕਰਕੇ ਹਾਰੀ ਹੈ। Kanhaiya Mittal ਦੇ ਹੰਕਾਰ ਕਰਕੇ, Kanhaiya Mittal ਦੇ ਡਰਾਮੇਬਾਜ਼ੀਆਂ ਕਰਕੇ। ਬੜੀ ਅਫਸੋਸ ਵਾਲੀ ਗੱਲ ਹੈ। ਮੇਰੇ ਮੈਂ ਤਾਂ ਅਸੀਂ ਤਾਂ ਇਹ ਕਹਾਂਗੇ ਕਿ BJP ਜਿਹੜੀ ਹੈ, ਹਿੰਦੁਸਤਾਨ ਦੇ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਵੀ ਜਿਹੜੇ ਹੈ, ਇਹ ਕਿੰਨੀ ਮਾੜੀ ਗੱਲ ਹੈ ਕਿ ਅਸੀਂ ਰਾਮ ਮੰਦਿਰ ਉੱਥੇ ਬਣਾਇਆ ਇਹਨਾਂ ਨੇ, BJP ਵਾਲਿਆਂ ਨੇ, ਅਯੋਧਿਆ ਵੀ ਹਾਰ ਗਏ। ਇਹ ਕਿਉਂ ਹਾਰ ਗਏ? ਅੱਠ ਲੱਖ ਰੁਪਏ ਇੱਕ ਜਗਰਾਤੇ ਦਾ ਲੈਂਦਾ ਹੈ, ਅੱਠ ਲੱਖ ਰੁਪਏ ਇੱਕ ਧਾਰਮਿਕ ਫੰਕਸ਼ਨ ਦਾ ਲੈਂਦਾ ਹੈ। ਇੱਕ ਐਸੇ ਭਜਨ ਕਰਕੇ ਲੋਕ ਇਹਦੇ ਫੈਨ ਹੋ ਗਏ। ਇਹ ਅੱਠ ਲੱਖ ਰੁਪਏ ਦੇ ਹਿਸਾਬ ਦੇ ਨਾਲ ਤਿੰਨ ਸਾਲਾਂ 'ਚ ਕਰੋੜਾਂ ਰੁਪਏ ਕਮਾ ਗਿਆ। ਜਲੰਧਰ ਜਾ ਕੇ ਰੈਲੀ ਕੀਤੀ ਇਹਨੇ, ਉੱਥੇ ਜਾ ਕੇ ਰਿੰਕੂ ਦੀ, ਉੱਥੇ ਐਮਪੀ ਸਾਹਿਬ ਦੇ ਜਾ ਕੇ ਰੈਲੀ ਕੀਤੀ ਇਹਨੇ।
ਰੈਲੀ ਕੀਤੀ, ਉੱਥੇ ਤੇ ਸੀਟ ਹਾਰ।
ਉੱਥੇ ਦੋ ਲੱਖ ਤੋਂ ਸੀਟ ਹਾਰ ਗਏ, ਦੋ ਲੱਖ ਤੋਂ ਸੀਟ ਹਾਰ ਗਏ। ਇਹ ਤਾਂ ਆਪਣੇ ਆਪ ਨੂੰ ਹੀਰੋ ਸਮਝਦਾ ਪਿਆ ਸੀਗਾ, ਇੰਨਾ ਹੰਕਾਰ ਚ ਆਇਆ ਪਿਆ ਸੀਗਾ। ਇਹ ਪਿਸਤੌਲਾਂ ਚੱਕ ਕੇ, ਰਫਲਾਂ ਚੱਕ ਕੇ ਆਪਾਂ ਗੁਰਦੁਆਰੇ 'ਚ ਜਾ ਰਹੇ ਹਾਂ, ਸੜਕਾਂ ਤੇ ਘੁੰਮ ਰਹੇ ਹਾਂ, ਇੱਥੇ ਥਾਣਿਆਂ 'ਚ ਜਾ ਕੇ ਕਬਜ਼ੇ ਕਰ ਰਹੇ ਹਾਂ। ਇਹ ਕੋਈ ਅੱਜ ਤੱਕ ਕਿਸੇ ਐਮਪੀ ਨੇ ਕੀਤਾ ਇਦਾਂ? ਜੇ ਇਹਨੇ ਐਮਪੀ ਲੜਨਾ ਸੀਗਾ, ਆਂਦੇ ਸਾਰ ਆਪਣੀ ਗੱਲ ਰੱਖਦਾ ਕਿ ਮੈਂ ਐਮਪੀ ਲੜਨੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। BJP ਦੀ ਗੱਲ ਕਰੀਏ, Ludhiana ਸ਼ਹਿਰ ਦੀ ਗੱਲ ਕਰੀਏ ਜਾਂ ਪੂਰੇ ਭਾਰਤ ਦੀ ਗੱਲ ਕਰੀਏ, BJP ਆਪਣਾ ਰਾਗ ਬੋਲਦੀ ਸੀ, ਸਮਾਜ ਇੱਕ ਨੇ, ਹਿੰਦੂ ਸਮਾਜ ਜਿੰਦਾਬਾਦ, ਲੇਕਿਨ BJP ਨੂੰ ਉਹਦਾ ਖਮਿਆਜਾ ਵੀ ਭੁਗਤਣਾ ਪੈ ਗਿਆ। ਤੇ ਉਸ ਤੋਂ ਬਾਅਦ Kanhaiya Mittal ਜਦੋਂ Ludhiana ਸ਼ਹਿਰ ਦੇ ਵਿੱਚ ਆਉਂਦੇ ਤੇ ਵੱਖ-ਵੱਖ ਸਿਰਫ ਇੱਕੋ ਹੀ ਅ, ਪਾਰਟੀ ਨੂੰ ਪ੍ਰੈਫਰ ਕਰਦੇ ਨੇ, BJP, ਲੇਕਿਨ ਉਸ ਤੋਂ ਬਾਅਦ ਹਿੰਦੂ ਰਾਸ਼ਟਰ ਦਾ ਨਾਰਾ ਲਗਾਉਂਦੇ ਨੇ। ਲੇਕਿਨ ਇੱਥੇ ਗੱਲ ਆ ਜਾਂਦੀ ਹੈ ਕਿ ਬਾਕੀ ਸਮਾਜ ਕਿੱਥੇ ਗਏ? ਇੱਕ ਨਾਰਾ ਦਿੱਤਾ ਜਾਂਦਾ, ਹਿੰਦੂ, ਮੁਸਲਿਮ, ਈਸਾਈ, ਪਾਰਸੀ, ਬੌਧ, ਜੈਨ ਸਾਰੇ ਭਰਾ ਵਾਂ। ਲੇਕਿਨ ਇਹਦੇ ਵਿੱਚ BJP ਨੂੰ ਘਾਟਾ ਕਿਸ ਕਰਕੇ ਪੈ ਗਿਆ? BJP ਨੂੰ ਇਸ ਕਰਕੇ ਘਾਟਾ ਪੈ ਗਿਆ ਕਿ BJP ਸਿਰਫ ਹਿੰਦ- ਹਿੰਦੂ ਰਾਸ਼ਟਰ ਨੂੰ ਲੱਗੀ ਹੋਈ ਸੀਗੀ, ਜਿਸ ਕਰਕੇ ਇਸ ਨੂੰ ਘਾਟਾ ਪੈ ਗਿਆ। ਤੇ BJP ਜਿਹੜੀ ਹੈ, ਇਸ ਸਮੇਂ ਕਾਫੀ ਅ, ਲਗਾਤਾਰ ਪ੍ਰਧਾਨ ਮੰਤਰੀ ਦੀ ਸਹੁੰ ਖਾਣ ਤੋਂ ਵੀ ਬਾਹਰ ਗੁਰੇਜ਼ ਕੀਤਾ ਜਾ ਰਿਹਾ। ਪਹਿਲੇ ਸੱਤ ਤਾਰੀਖ, ਫਿਰ ਨੌਂ ਤਾਰੀਖ, ਹੁਣ ਦੇ ਦੇ ਕਿਹੜੀ ਤਾਰੀਖ ਪੈਂਦੀ। ਸਾਡਾ ਚੇਤਨ ਬਵੇਜਾ ਮੌਜੂਦ ਨੇ, ਗੱਲਬਾਤ ਵੀ ਕਰਦੇ ਹਾਂ। ਚੇਤਨ ਭਾਜੀ, Kanhaiya Mittal ਨੂੰ ਕਿਸ ਤਰ੍ਹਾਂ ਦੇਖੋਗੇ? ਬੜਾ ਜ਼ੋਰ ਦੀ ਹੁੰਕਾਰੇ ਮਾਰਨ ਵਾਸਤੇ Ludhiana ਸ਼ਹਿਰ ਚ ਆਉਂਦੇ ਸੀਗੇ, "हिंदू समाज की जो बात करेगा, हम उसको लाएंगे, जो राम की बात करेगा, हम उसको लाएंगे", ਲੇਕਿਨ ਆਇਆ ਤਾਂ ਹੈ ਨਹੀਂਗਾ। ਹਿੰਦੂ ਰਾਮ ਜੀ ਤਾਂ ਹਮੇਸ਼ਾ ਰਹਿਣਗੇ, ਮੰਦਰਾਂ ਦੇ ਵਿੱਚ ਰਹਿਣਗੇ, ਹਮੇਸ਼ਾ ਪ੍ਰਭੂ ਚਰਨਾਂ 'ਚ ਰਹਾਂਗੇ, ਅਸੀਂ ਵੀ ਵਿਰਾਜਮਾਨ ਰਹਾਂਗੇ, ਭਗਤ ਰਹਿਣਗੇ। ਲੇਕਿਨ ਇਹ ਕਿੱਦਾਂ ਦੇ ਲਾ- ਨਾਰੇ ਹੁੰਦੇ ਨੇ ਕਿ ਸੱਤਾ ਦੇ ਵਿੱਚ ਆ ਕੇ ਚੂਰ-ਚੂਰ ਹੋ ਜਾਂਦੇ ਨੇ ਇਹ ਲੋਕ?
Kanhaiya Mittal, ਵਿਸ਼ਾਲ ਜੀ, ਸਿਰਫ ਆਪਣੇ ਹੰਕਾਰ ਦੇ ਵਿੱਚ ਘੁੰਮ ਰਿਹਾ ਸੀਗਾ। ਜਦੋਂ ਸਾਡੇ ਉੱਥੇ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਉੱਥੇ ਜਿਸ ਦਿਨ ਪੂਜਾ ਕੀਤੀ ਗਈ, ਸਥਾਪਨਾ ਕੀਤੀ ਗਈ ਅਯੋਧਿਆ ਦੇ ਵਿੱਚ, ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਤੁਸੀਂ ਉੱਥੇ ਕਿਤੇ ਵੀ Kanhaiya Mittal ਨੂੰ ਬੈਠੇ ਦੇਖਿਆ?
ਉਹਨੂੰ ਉੱਥੇ ਬੈਠਣ ਨੂੰ ਕੁਰਸੀ ਮਿਲੀ, ਉਹਨੂੰ ਕਿਸੇ ਨੇ ਸਟੇਜ ਤੇ ਬੁਲਾਇਆ, ਉਹਦੇ ਕੋਲੋਂ ਕਿਸੇ ਨੇ ਕੋਈ ਭਜਨ ਗਵਾਇਆ, ਇਹਦੀ ਕੋਈ ਵੈਲਿਊ ਨਹੀਂ ਹੈ। ਇਹ ਸਿਰਫ ਪੰਜਾਬ ਦੇ ਵਿੱਚ ਹੀ ਰੋਲਾ ਪਾ ਰਿਹਾ ਸੀਗਾ। ਇਹਦੇ ਹੰਕਾਰ ਕਰਕੇ ਬੀਜੇਪੀ ਹਾਰ ਗਈ। ਇਹ ਹੰਕਾਰ ਦੇ ਵਿੱਚ ਭੁੱਲ ਗਿਆ ਸੀ, ਇਹ ਸੋਚਿਆ ਕਿ ਬਾਕੀ ਜਿਹੜੇ ਧਰਮ ਹੈ ਉਹ ਕੱਲਾ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਹਿੰਦੂ ਹੀ ਰਹਿ ਰਹੇ ਹੈ, ਬਾਕੀ ਪਾਕਿਸਤਾਨ 'ਚ ਰਹਿ ਰਹੇ ਹੈ। ਇਹ ਗੱਲ ਭੁੱਲ ਗਿਆ ਸੀਗਾ ਕਿ ਇੱਥੇ ਮੁਸਲਮਾਨ ਦੀ ਵੋਟ ਵੀ ਹੈ, ਇੱਥੇ ਸਿੱਖ, ਇੱਥੇ ਕ੍ਰਿਸ਼ਨਾ ਦੀ ਵੋਟ ਵੀ ਹੈ। ਇਹ ਕੱਲਾ ਹਿੰਦੂ ਦੀ ਵੋਟ ਨੂੰ ਲੈ ਕੇ ਹੰਕਾਰ ਦੇ ਵਿੱਚ ਚੱਲ ਰਿਹਾ ਸੀਗਾ।
ਮਤਲਬ ਮਤਲਬ Kanhaiya Mittal ਦੇ ਕਰਕੇ ਹੀ ਬੀਜੇਪੀ ਜਿਹੜੀ ਬੈਕਫੁੱਟ ਤੇ ਆ ਗਈ।
ਸੌ ਪਰਸੈਂਟ ਪੰਜਾਬ ਦੇ ਵਿੱਚ ਤੇਰਾਂ ਵਿਧਾਨ ਸਭਾ, ਤੇਰਾਂ ਲੋਕ ਸਭਾ ਨੂੰ ਲੈ ਕੇ, ਨਾਲ ਇੱਕ ਚੰਡੀਗੜ੍ਹ ਦੀ ਲੋਕ ਸਭਾ ਨੂੰ ਲੈ ਕੇ ਚੌਦਾਂ ਸੀਟਾਂ ਜਿਹੜੀਆਂ ਅਸੀਂ ਹਾਰੇ ਆ, ਬੀਜੇਪੀ ਜਿਹੜੀ ਹਾਰੀ ਹੈ, ਇਹ Kanhaiya Mittal ਕਰਕੇ ਹਾਰੀ ਹੈ। Kanhaiya Mittal ਦੇ ਹੰਕਾਰ ਕਰਕੇ, Kanhaiya Mittal ਦੇ ਡਰਾਮੇਬਾਜ਼ੀਆਂ ਕਰਕੇ, Kanhaiya Mittal ਨੇ ਦੂਸਰੇ ਧਰਮਾਂ ਨੂੰ ਜਿਹੜਾ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਦੂਜੇ ਧਰਮਾਂ ਦੇ ਖਿਲਾਫ ਬੋਲਿਆ। ਇਹ ਭੁੱਲ ਗਿਆ ਕਿ ਇਹ ਹਿੰਦੁਸਤਾਨ ਦੇ ਵਿੱਚ ਸਾਰੇ ਧਰਮ ਇੱਕ ਰਹਿੰਦੇ ਆ। ਇਹਨੇ ਸੋਚਿਆ ਕਿ ਇੱਥੇ ਇਕੱਲੇ ਹਿੰਦੂ ਹੀ ਰਹਿੰਦੇ ਆ।
ਲੇਕਿਨ ਇਹ ਗੱਲ ਦੱਸੋ, ਮੁਸਲਿਮ ਸਮਾਜ ਦੇ ਨਾਲ ਕਿਹੜੀ ਇੰਨੀ ਉਹ ਹੋ ਗਈ ਕਿ ਮੁਸਲਿਮ ਸਮਾਜ ਨਾਲ ਨਾਮ ਹੀ ਨਹੀਂ ਲੈਣਾ, ਕਿ ਮੁਸਲਿਮ ਲੋਕ ਨਹੀਂ ਹੁੰਦੇ? ਚਲੋ ਪਾਕਿਸਤਾਨ ਦੇ ਵਿੱਚ ਜੋ ਵਿਤਕਰਾ ਹੁੰਦਾ ਹੋਊਗਾ ਉਹ ਹੁੰਦਾ ਹੋਊਗਾ, ਲੇਕਿਨ ਸਾਡੇ ਸਮਾਜ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਸਾਰੇ ਲੋਕ ਮਿਲ ਕੇ ਰਹਿੰਦੇ ਨੇ। ਲੇਕਿਨ ਯੂਪੀ ਦੇ ਵਿੱਚ ਇਹ ਗਾਣਾ ਗਾਇਆ ਗਿਆ ਸੀ ਜਦੋਂ ਯੋਗੀ ਜੀ ਆਏ ਸੀਗੇ, ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਉੱਥੋਂ ਦੀ ਇਹ ਗਾਣਾ ਚੱਲਦੇ ਚੱਲਦੇ ਇੱਥੇ ਆ ਗਿਆ।
ਉਹ ਵਿਸ਼ਾਲ ਜੀ, ਵਿਸ਼ਾਲ ਜੀ, ਇਹ ਇਹਨੇ ਗਾਣਾ ਸਿਰਫ ਐਮਪੀ ਦੀ ਟਿਕਟ ਲੈਣ ਵਾਸਤੇ ਬਣਾਇਆ ਸੀਗਾ। ਇਹ ਭਜਨ ਜਿਹੜਾ ਇਹਨੇ ਬਣਾਇਆ ਸੀਗਾ, ਇਹਨੂੰ ਜਿਹੜਾ ਵੈ ਇਹ ਕਦੀ ਇਹਨੂੰ ਗਾਣਾ ਕਹਿਣ ਲੱਗ ਜਾਂਦਾ, ਕਦੀ ਇਹਨੂੰ ਭਜਨ ਕਹਿਣ ਲੱਗ ਜਾਂਦਾ, ਕਦੀ ਬੀਜੇਪੀ ਦੀ ਰੈਲੀਆਂ 'ਚ ਇਹਨੂੰ ਗਾਣ ਲੱਗ ਜਾਂਦਾ, ਕਦੀ ਸਾਡੇ ਧਾਰਮਿਕ ਮੰਚ ਤੇ ਖੜ ਕੇ ਗਾਣ ਲੱਗ ਜਾਂਦਾ। ਹਜੇ ਤੱਕ ਇਹਨੂੰ ਇਹੀ ਨਹੀਂ ਪਤਾ ਕਿ ਇਹ ਧਰਮ, ਇਹ ਗਾਣਾ ਵੈ ਕਿ ਕਿ ਭਜਨ ਹੈ।
ਐਨਡੀਏ ਨਹੀਂ ਘੱਟ ਸੀਟਾਂ ਕਿਉਂ ਲੈ ਕੇ ਆ ਗਈ? ਇੰਡੀਆ ਗਠਬੰਧਨ ਐਤਕੀ ਵੱਧ ਚਲਾ ਗਿਆ।
ਇੰਡੀਆ ਗਠਬੰਧਨ ਕਿੱਦਾਂ ਜੀ?
ਇੰਡੀਆ ਗਠਬੰਧਨ ਵੋਟ ਯੂਪੀ ਦੇ ਵਿੱਚ ਕੱਲੀ ਕਾਂਗਰਸ ਜਿਹੜੀ ਪਾਰਟੀ ਗੱਲ ਕਰਾਂ ਤੇ ਸੌ ਵੋਟਾਂ ਲੈ ਗਈ।
ਉਹ
ਅਖਿਲੇਸ਼ ਯਾਦਵ ਜਿਹੜਾ ਡੈੱਡ ਪਿਆ ਹੋਇਆ ਸੀਗਾ ਉਹ ਵੀ ਘੱਟੋ ਘੱਟ ਇੰਨੀ ਸੀਟਾਂ ਲੈ ਗਿਆ, ਲੇਕਿਨ ਯੂਪੀ ਦੇ ਵਿੱਚ ਸਿਰਫ ਇੰਨੀ ਘੱਟ ਵੋਟ।
ਉਹ ਉਹ ਸਾਰੇ ਇਕੱਠੇ ਹੋ ਗਏ। ਉਹ ਵਿਸ਼ਾਲ ਜੀ, ਉਹ ਮੁੱਦਾ ਇੱਕ ਚੈਪਟਰ ਬਾਅਦ ਦਾ ਵੈ, ਉਹ ਸਾਰੇ ਇਕੱਠੇ ਹੋ ਗਏ।
ਲੇਕਿਨ ਯੂਪੀ ਦੇ ਵਿੱਚ ਅਯੋਧਿਆ ਤਾਂ ਹਾਰ ਗਏ ਨਾ।
ਅਯੋਧਿਆ ਹਾਰ ਕੇ ਬੜੀ ਮਾੜੀ ਗੱਲ ਹੈ, ਬੜੀ ਅਫਸੋਸ ਵਾਲੀ ਗੱਲ ਹੈ। ਮੇਰੇ ਮੈਂ ਤਾਂ ਅਸੀਂ ਤਾਂ ਇਹ ਕਵਾਂਗੇ ਕਿ ਬੀਜੇਪੀ ਜਿਹੜੀ ਹੈ ਹਿੰਦੁਸਤਾਨ ਦੇ ਵਿੱਚ ਸਰਕਾਰ ਬਣਾਉਣ ਤੋਂ ਬਾਅਦ ਵੀ ਜਿਹੜੇ ਹੈ, ਇਹ ਕਿੰਨੀ ਮਾੜੀ ਗੱਲ ਹੈ ਕਿ ਅਸੀਂ ਰਾਮ ਮੰਦਿਰ ਉੱਥੇ ਬਣਾਇਆ ਇਹਨਾਂ ਨੇ, ਬੀਜੇਪੀ ਵਾਲਿਆਂ ਨੇ, ਅਯੋਧਿਆ ਵੀ ਹਾਰ ਗਏ। ਇਹ ਕਿਉਂ ਹਾਰ ਗਏ? ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵੈ Kanhaiya Mittal ਦਾ ਬਹੁਤ ਵੱਡਾ ਰੋਲ ਹੈ। ਇਹ ਹੰਕਾਰ ਚ ਆ ਗਿਆ।
ਲੇਕਿਨ ਨਹੀਂ, ਲੇਕਿਨ ਮੈਂ ਤੁਹਾਨੂੰ ਦੱਸਦਾ,
ਇਹਨੇ ਹੰਕਾਰ ਦੇ ਵਿੱਚ ਆ ਕੇ ਜਿਹੜਾ ਰਾਮ ਨਾਮ ਦਾ ਨਾਰਾ ਦਿੱਤਾ, ਕਿੰਨੇ ਪੈਸੇ ਕਮਾ ਗਿਆ? ਅੱਠ ਲੱਖ ਰੁਪਏ ਇੱਕ ਜਗਰਾਤੇ ਦਾ ਲੈਂਦਾ, ਅੱਠ ਲੱਖ ਰੁਪਏ ਇੱਕ ਧਾਰਮਿਕ ਫੰਕਸ਼ਨ ਦਾ ਲੈਂਦਾ। ਇੱਕ ਇਸੇ ਭਜਨ ਕਰਕੇ ਲੋਕ ਇਹਦੇ ਫੈਨ ਹੋ ਗਏ। ਇਹ ਅੱਠ ਲੱਖ ਰੁਪਏ ਦੇ ਹਿਸਾਬ ਦੇ ਨਾਲ ਤਿੰਨ ਸਾਲਾਂ 'ਚ ਕਰੋੜਾਂ ਰੁਪਏ ਕਮਾ ਗਿਆ।
ਲੇਕਿਨ ਬੀਜੇਪੀ ਨੂੰ ਉੱਥੇ ਹੰਕਾਰ ਵੀ ਲੈ ਗਿਆ ਨਾ। ਬੀਜੇਪੀ ਚਾਰ ਸੌ ਪਾਰ ਦਾ ਜਿਹੜਾ ਵਾਅਦਾ ਕਰਦੀ ਸੀ, ਪਾਰ ਚਾਰ ਸੌ ਪਾਰ ਜਾਵਾਂਗੇ, ਲੇਕਿਨ ਬੀਜੇਪੀ ਨੂੰ ਹੰਕਾਰ ਵੀ ਲੈ ਗਿਆ ਨਾ। ਅਗਰ ਕਹਿੰਦੀ ਹੈ ਕਿ ਜਦੋਂ ਕਹਿੰਦੇ ਹੈ ਕਿ ਹੱਥ ਤੇ ਖੁਦਾ ਦਾ ਵੈਰ ਹੁੰਦਾ, ਹੰਕਾਰ ਵੀ ਬੰਦੇ ਨੂੰ ਨਹੀਂ ਲੈ ਕੇ ਆਉਂਦਾ। ਬੰਦਾ ਕਿਤੇ ਨਾ ਕਿਤੇ ਬੰਦੇ ਨੂੰ ਆਪਣੀ ਅਹਿਮੀਅਤ ਦੇ ਵਿੱਚ, ਵਜੂਦ ਦੇ ਵਿੱਚ ਰਹਿਣਾ ਚਾਹੀਦਾ, ਹੰਕਾਰ ਬੰਦੇ ਨੂੰ ਲੈ ਜਾਂਦਾ।
ਭਾਜੀ, ਹੰਕਾਰ ਤਾਂ ਵੱਡੇ ਵੱਡਿਆਂ ਨੂੰ ਮਾਰ ਗਿਆ।
BJP ਕੀ ਚੀਜ਼ ਹੈ? ਕੋਈ ਸਰਕਾਰ ਕਦੀ ਹਮੇਸ਼ਾ ਇੱਕ ਇੱਕੋ ਸਰਕਾਰ ਥੋੜ੍ਹਾ ਨਾ ਰਹੇਗੀ। ਸਰਕਾਰਾਂ ਕਿਉਂ ਮਰਦੀਆਂ? ਹੰਕਾਰ ਨਾਲ ਹੀ ਮਰਦੀਆਂ। BJP ਨੂੰ ਹੰਕਾਰ ਮਾਰ ਗਿਆ, ਤੁਹਾਡੀ ਬਿਲਕੁਲ ਗੱਲ ਠੀਕ ਹੈ। ਉਹ ਹੰਕਾਰ ਇੰਨਾ BJP 'ਚ ਨਹੀਂ ਸੀਗਾ, ਇਸ ਬੰਦੇ ਨੇ ਲਿਆਂਦਾ ਸੀ ਹੰਕਾਰ।
ਹੂੰ
ਇਹਨੇ ਪੰਜਾਬ ਦੇ ਵਿੱਚ ਇੱਕ ਐਸਾ ਰੂਪ ਬਣਾਇਆ ਹੋਇਆ ਸੀਗਾ, ਇਹ ਬੜੇ ਹੰਕਾਰ 'ਚ ਹਰੇਕ ਸੀਟ ਤੇ ਜਾ ਕੇ ਆਪਣੇ ਆਪ ਨੂੰ ਇਹ ਇਹ ਉੱਥੇ ਜਾ ਕੇ ਰੈਲੀਆਂ ਕਰ ਰਿਹਾ ਸੀਗਾ। ਜਲੰਧਰ ਜਾ ਕੇ ਰੈਲੀ ਕੀਤੀ ਇਹਨੇ, ਉੱਥੇ ਜਾ ਕੇ ਰਿੰਕੂ ਦੀ ਉੱਥੇ ਐਮਪੀ ਸਾਹਿਬ ਦੇ ਜਾ ਕੇ ਰੈਲੀ ਕੀਤੀ ਇਹਨੇ, ਹੈਂ ਉੱਥੇ ਦੋ ਲੱਖ ਤੋਂ ਸੀਟ ਹਾਰ ਗਏ, ਦੋ ਲੱਖ ਤੋਂ ਸੀਟ ਹਾਰ ਗਏ।
ਹੂੰ ਜਿੱਥੇ ਜਿੱਥੇ ਇਹਨੇ ਰੈਲੀ ਕੀਤੀ ਉੱਥੇ ਤੇ ਸੀਟ ਹਾਰ ਗਏ। ਹੂੰ
ਇਹ ਤਾਂ ਆਪਣੇ ਆਪ ਨੂੰ ਹੀਰੋ ਸਮਝਦਾ ਪਿਆ ਸੀਗਾ, ਇੰਨਾ ਹੰਕਾਰ ਚ ਆਇਆ ਪਿਆ ਸੀਗਾ, ਇਹਦਾ ਹੰਕਾਰ ਖਤਮ ਹੋ ਗਿਆ। ਸ਼ੁਕਰ ਕਰੋ ਇਹਨੂੰ ਲੋਕ ਸਭਾ ਦੀ ਸੀਟ ਨਹੀਂ ਦੇਤੀ BJP ਨੇ।
ਨਹੀਂ, ਭੁਲੇਖਾ ਵੀ ਹੁੰਦਾ ਨਾ ਇੱਕ ਬੰਦੇ ਨੂੰ, ਅਗਰ ਮੈਨੂੰ BJP 'ਚ ਲੋਕ ਸਭਾ ਦੀ ਸੀਟ ਮਿਲ ਗਈ, ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਇਸ ਸਲੋਗਨ ਨਾਲ ਹਿੰਦੂ ਮੋਟੀਵੇਟ ਹੋ ਜਾਊਗਾ, ਵੋਟ ਪਾ ਦੇਗਾ।
ਜ਼ਮਾਨਤਾਂ ਜ਼ਮਾਨਤਾਂ ਜ਼ਬਤ ਹੋ ਜਾਣੀ ਸੀ Kanhaiya Mittal ਦੀਆਂ, ਜ਼ਮਾਨਤਾਂ ਜ਼ਬਤ। ਇਹ ਗੱਲ ਉਹਨਾਂ ਨੂੰ ਪਤਾ ਲੱਗ ਗਈ ਸੀ, ਯੋਗੀ ਜੀ ਨੂੰ, ਮੋਦੀ ਜੀ ਨੂੰ ਗੱਲ ਪਤਾ ਲੱਗ ਗਈ ਸੀ ਇਹ ਲਈ ਵੀ ਇਹਦੀ ਜ਼ਮਾਨਤਾਂ ਜ਼ਬਤ ਹੋ ਜਾਣੀ ਹੈ।
ਯੋਗੀ ਤੋਂ ਮੋ
ਇਹ ਚੰਡੀਗੜ੍ਹ ਇਹ ਚੰਡੀਗੜ੍ਹ 'ਚ ਰਹਿੰਦਾ ਸੀਗਾ, ਬੜੀਆਂ ਵੱਡੀਆਂ ਵੱਡੀਆਂ ਉੱਥੇ ਗੱਲਾਂ ਮਾਰਦਾ ਸੀਗਾ, ਹੁਣ ਕਿੱਥੇ ਗਿਆ? ਚੰਡੀਗੜ੍ਹ ਵੀ ਨਹੀਂ ਜਿੱਤ ਸਕੇ BJP ਆਪਾਂ। ਇਹ ਨਿਕਲਿਆ ਚੰਡੀਗੜ੍ਹ ਤੋਂ ਜਲੰਧਰ ਜਿਤਾਣ, ਬਠਿੰਡਾ ਜਿਤਾਣ ਗਿਆ, ਸੰਗਰੂਰ ਜਿਤਾਣ ਗਿਆ, Ludhiana ਜਿਤਾਣ ਆਇਆ। ਉਹ ਪਹਿਲੇ ਚੰਡੀਗੜ੍ਹ ਦਾ ਜਿਤਾ ਲੈਂਦਾ, ਚੰਡੀਗੜ੍ਹ ਤੇਰੀ ਸੀਟ ਹਾਰ ਗਈ, ਰਹਿਣ ਵਾਲਾ ਤੇ ਉਹ ਚੰਡੀਗੜ੍ਹ ਦਾ ਹਾਰ ਗਏ।
ਰਹਿਣ ਵਾਲਾ ਚੰਡੀਗੜ੍ਹ ਦਾ, ਮੋਹਾਲੀ ਦਾ ਰਹਿਣ ਵਾਲਾ। ਹਾਂ,
ਤੂੰ ਚੰਡੀਗੜ੍ਹ ਦਾ ਜਿਤਾ ਪਹਿਲੇ, ਤੂੰ ਆਪਣੇ ਆਪ ਨੂੰ ਵੱਡਾ ਹੀਰੋ ਬਣਿਆ ਫਿਰਦਾ, ਤੂੰ ਪੂਰੇ ਹਿੰਦੁਸਤਾਨ ਦਾ ਠੇਕਾ ਚੱਕਣ ਬੈਠਾ ਸੀਗਾ, ਪੰਜਾਬ 'ਚ ਆ ਕੇ ਸਾਰੀਆਂ ਸੀਟਾਂ ਜਿਤਾਣ ਆਇਆ ਸੀ, ਚੰਡੀਗੜ੍ਹ ਤਾਂ ਹਾਰ ਗਏ।
ਲੇਕਿਨ ਇਹ ਗੱਲ ਕੀਤੀ ਜਾਵੇ BJP ਕੋ ਰੇਸ਼ੋ ਵਧਿਆ, ਸ਼੍ਰੋਮਣੀ ਅਕਾਲੀ ਦਲ ਨਾਲੋਂ ਵੱਧ ਰੇਸ਼ੋ ਵਧਿਆ। ਜੇ ਬੇਸ਼ੱਕ ਅਕਾਲੀ ਦਲ ਬਠਿੰਡੇ ਜੀਤ ਸੀਟ ਸੀਟ ਜਿੱਤ ਗਈ ਹੈ, ਲੇਕਿਨ ਰੇਸ਼ੋ ਜ਼ਰੂਰ ਵੱਧ ਗਿਆ।
ਦੇਖੋ, ਰੇਸ਼ੋ ਜ਼ਰੂਰ ਵਧੀ ਹੈ, ਰੇਸ਼ੋ ਜ਼ਰੂਰ ਵਧੀ ਹੈ। ਲੋਕ ਇਸ ਚੀਜ਼ ਨੂੰ, ਸ਼੍ਰੀ ਰਾਮ ਦੇ ਮੰਦਿਰ ਨੂੰ ਲੋਕਾਂ ਨੇ ਰਿਸਪੈਕਟ ਦਿੱਤੀ ਹੈ ਇਸ ਗੱਲ ਦੀ ਕਿ ਸਰਕਾਰ ਨੇ ਮੰਦਿਰ ਬਣਵਾਇਆ, ਇਹ ਚੰਗੀ ਗੱਲ ਹੈ।
ਹੂੰ
ਚਲੋ ਸਾਡਾ ਮੰਦਿਰ ਬਣਿਆ, ਬੜੇ ਪੰਜ ਸੌ ਛੇ ਸੌ ਸਾਲਾਂ ਬਾਅਦ ਲੜਾਈ ਲੜ ਕੇ ਸਾਡਾ ਮੋਦੀ ਸਾਹਿਬ ਨੇ ਮੰਦਿਰ ਬਣਵਾਇਆ, ਲੋਕਾਂ ਨੇ ਰਿਸਪੈਕਟ ਦਿੱਤੀ ਹੈ।
ਯੂਪੀ ਦੇ ਵਿੱਚ ਹਾਰਨ ਦਾ ਕਾਰਨ, ਅਯੋਧਿਆ ਦੇ ਵਿੱਚ ਹਾਰਨ ਦਾ ਕਾਰਨ ਇਹੀ ਰਿਹਾ ਕਿ ਲੋਕ ਜਿਹੜੇ ਨੇ ਮੋਦੀ ਨੂੰ ਹੁਣ ਪਸੰਦ ਨਹੀਂ ਕਰਦੇ।
ਵਿਸ਼ਾਲ ਜੀ, ਐਸੀ ਗੱਲ ਨਹੀਂ ਹੈ ਮੋਦੀ ਨੂੰ ਲੋਕ ਪਸੰਦ ਨਹੀਂ ਕਰਦੇ, ਮੋਦੀ ਸਾਹਿਬ ਨੂੰ ਦੁਨੀਆ ਪਸੰਦ ਕਰਦੀ ਹੈ।
ਹੂੰ
ਕਿਤੇ ਨਾ ਕਿਤੇ ਉੱਥੇ ਜਿਹੜੇ ਦੂਸਰੇ ਸਮਾਜ ਬੈਠੇ ਆ, ਜਿਨ੍ਹਾਂ ਨੂੰ ਤਕਲੀਫ ਸੀ ਵੀ ਰਾਮ ਮੰਦਿਰ ਕਿਉਂ ਬਣਿਆ, ਉਹਨਾਂ ਨੇ ਐਂਟੀ ਵੋਟ ਪਾਈ।
ਹੂੰ ਹੂੰ ਤੇ ਗੱਲ ਕੀਤੀ ਹੈ ਪੰਜਾਬ ਦੀ, ਗੱਲ ਕੀਤੀ ਹੈ ਪੰਜਾਬ ਦੇ ਤੇਰਾਂ ਸੀਟਾਂ ਦੇ ਵਿੱਚੋਂ ਦੋ ਆਜ਼ਾਦ ਉਮੀਦਵਾਰ ਵੀ ਜਿੱਤ ਗਏ, ਸ਼੍ਰੋਮਣੀ ਅਕਾਲੀ ਦਲ ਵਾਲੇ, ਸ਼੍ਰੋਮਣੀ ਅਕਾਲੀ ਦਲ ਮਾਨ ਵਾਲੇ ਜਿੱਤ ਗਏ।
ਉਹ ਐਦਾਂ ਤਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਹੈ BJP ਤੇਈ ਵਿਧਾਨ ਸਭਾ ਵੀ ਜਿੱਤ ਗਈ, ਅੱਜ ਤੱਕ ਨਹੀਂ ਜਿੱਤੀ ਸੀਗੀ, ਤੇਈ ਵਿਧਾਨ ਸਭਾ ਵੀ ਜਿੱਤ ਗਈ, ਉਹ ਕਿਉਂ ਜਿੱਤ ਗਈ?
ਹੂੰ ਹੂੰ ਹੂੰ
ਵੋਟ ਪਰਸੈਂਟ ਤਾਂ ਵਧਿਆ ਹੀ ਹੈ ਨਾ, ਲੋਕਾਂ ਨੂੰ ਪਿਆਰ ਤਾਂ ਹੈਗਾ ਹੀ ਹੈ ਸ਼੍ਰੀ ਰਾਮ ਮੰਦਿਰ ਦੇ ਨਾਲ, ਇਸ ਕਰਕੇ ਵੋਟ ਪਾਈ ਹੈ।
ਹੂੰ
ਕਿਤੇ ਨਾ ਕਿਤੇ Kanhaiya Mittal ਫੈਕਟਰ ਮਾਰ ਗਿਆ,
ਤੇ ਅੰਮ੍ਰਿਤਪਾਲ ਦੀ ਸੀਟ ਕਿਸ ਤਰ੍ਹਾਂ ਦੇਖਦੇ ਹੋ?
ਬੜਾ ਮਾੜਾ ਕੰਮ ਹੋਇਆ। ਤੁਸੀਂ ਦੱਸੋ,
ਮਾੜਾ ਕਿਉਂ ਹੋ ਗਿਆ? ਜੇ ਕਿ ਸਮਾਜ ਦੀ ਗੱਲ ਕਰ ਰਹੇ, ਆਪਣੇ ਪੰਥ ਨੂੰ ਅੱਗੇ ਲੈ ਕੇ ਜਾ ਰਹੇ, ਮਾੜਾ ਕਿੱਦਾਂ ਹੋ ਗਿਆ?
ਨਹੀਂ ਤੁਸੀਂ ਦੱਸੋ, ਪੰਥ ਨੂੰ ਅੱਗੇ ਲੈ ਕੇ ਜਾ ਰਿਹਾ ਵੈ, ਇਹ ਪਿਸਤੌਲਾਂ ਚੱਕ ਕੇ, ਰਫਲਾਂ ਚੱਕ ਕੇ ਆਪਾਂ ਗੁਰਦੁਆਰੇ 'ਚ ਜਾ ਰਹੇ ਹਾਂ, ਸੜਕਾਂ ਤੇ ਘੁੰਮ ਰਹੇ ਹਾਂ, ਇੱਥੇ ਥਾਣਿਆਂ 'ਚ ਜਾ ਕੇ ਕਬਜ਼ੇ ਕਰ ਰਹੇ ਹਾਂ, ਇਹ ਕੋਈ ਅੱਜ ਤੱਕ ਕਿਸੇ ਐਮਪੀ ਨੇ ਕੀਤਾ ਏਦਾਂ?
ਹੂੰ ਹੂੰ ਹੂੰ
ਜੇ ਇਹਨੇ ਐਮਪੀ ਲੜਨਾ ਸੀਗਾ, ਆਂਦੇ ਸਾਰ ਆਪਣੀ ਗੱਲ ਰੱਖਦਾ ਕਿ ਮੈਂ ਐਮਪੀ ਲੜਨੀ ਹੈ, ਐਮਪੀ ਲੜਨਾ।
ਲੇਕਿਨ ਵਜੂਦ ਵੀ ਤਾਂ ਪਾਣਾ ਹੁੰਦਾ ਨਾ, ਵਜੂਦ ਵੀ ਵਜੂਦ ਵੀ ਪਾਣਾ ਹੁੰਦਾ ਵਾ।
ਨਹੀਂ ਨਹੀਂ, ਇਹ ਇਹ ਪਹਿਲੇ ਆ ਕੇ ਗੱਲ ਕਰਦਾ, ਜਦੋਂ ਆਇਆ ਸੀ ਬਾਹਰੋਂ ਆ ਕੇ ਗੱਲ ਕਰਦਾ ਕਿ ਮੈਂ ਐਮਪੀ ਦੀ ਚੋਣ ਲੜਨੀ ਹੈ, ਉਸ ਹਿਸਾਬ ਨਾਲ ਲੋਕਾਂ ਨਾਲ ਗੱਲ ਕਰਦਾ, ਲੋਕ ਵਿਕਾਸ ਚਾਹੁੰਦੇ ਆ, ਵਿਕਾਸ ਦੀ ਗੱਲ ਕਰਦਾ।
ਹੂੰ ਲੇਕਿਨ ਹੁਣ ਦਿਬਰੂ ਲੇਕਿਨ ਹੁਣ ਦਿਬੜੂਗੜ੍ਹ
ਰਫਲਾਂ ਰਫਲਾਂ ਚੱਕ ਕੇ ਜਦੋਂ ਆਪਾਂ ਸੜਕਾਂ ਤੇ ਘੁੰਮਾਂਗੇ ਤੇ ਪੰਜਾਬ ਦਾ ਮਾਹੌਲ ਕੀ ਬਣੂਗਾ?
ਲੇਕਿਨ ਹੁਣ ਦਿਬਰੂ ਹੁਣ
ਕਿਹਨੂੰ ਕਿਹਨੂੰ ਕਾਪੀ ਕਰ ਰਿਹਾ ਹੈ?
ਕਾਪੀ ਕਿਹਨੂੰ ਕਰ ਰਿਹਾ? ਇਹਦੇ ਕੱਪੜੇ ਪਾਉਣ ਦਾ ਸਟਾਈਲ ਕਿਹਦੇ ਨਾਲ ਦਾ ਵਾ? ਇਹਦੇ ਨਾਲ ਦੇ ਜਿਹੜੇ ਬੰਦੇ ਰਫਲਾ ਚੱਕ ਕੇ ਘੁੰਮ ਰਹੇ ਆ, ਉਹ ਸਟਾਈਲ ਕਿਹੜਾ ਵਾ? ਉਹ ਵੀ ਬੋਲੋ ਨਾ, ਕਿਹੜਾ ਸਟਾਈਲ ਹੈ? ਜਦ ਆਪਾਂ ਹਰ ਚੀਜ਼ ਦੇਖੀ ਹੋਈ ਹੈ। ਜਿਹੜਾ ਉਸ ਜ਼ਮਾਨਾ ਸੀਗਾ ਜਦੋਂ ਭਿੰਡਰਾਂ ਵਾਲੇ ਨੇ ਇਹ ਸਟਾਈਲ ਅਪਣਾਇਆ ਸੀਗਾ, ਉਦੋਂ ਦੁਨੀਆ ਨੇ ਇਸ ਚੀਜ਼ ਨੂੰ ਦੇਖਿਆ ਨਹੀਂ ਹੋਇਆ ਸੀਗਾ, ਲੋਕ ਕਨਫਿਊਜ਼ ਸੀਗੇ। ਹੁਣ ਤਾਂ ਆਪਾਂ ਦੇਖਿਆ ਹੋਇਆ ਕਿ ਇਹ ਕਿਹਨੂੰ ਕਾਪੀ ਕਰ ਰਿਹਾ ਹੈ, ਕਿਸ ਤਰੀਕੇ ਨਾਲ ਤੁਰ ਰਿਹਾ ਹੈ, ਕਿਸ ਤਰੀਕੇ ਨਾਲ ਬੋਲ ਰਿਹਾ ਹੈ, ਕਿਸ ਤਰੀਕੇ ਦੇ ਬੰਦੇ ਇਹਦੇ ਨਾਲ ਹੈ। ਜੇ ਨੇ ਲੋਕ ਸਭਾ
ਲੇਕਿਨ ਇਹਦੇ 'ਚ ਇੱਕ ਗੱਲ ਆ ਜਾਂਦੀ ਹੈ, ਅਗਰ ਜਿਹੜਾ ਸਮਾਜ ਦੀ ਗੱਲ ਕਰ ਰਿਹਾ, ਚਲੋ ਸਮਾਜ ਦੇ ਉਹਨਾਂ ਦੇ ਵਿੱਚ ਉਹਨੇ ਆਪਣਾ ਵਜੂਦ ਕਾਇਮ ਕੀਤਾ, ਆਪਣੀ ਕੌਮ ਨੂੰ ਅੱਗੇ ਲੈ ਕੇ ਗਿਆ, ਲੇਕਿਨ ਤੁਹਾਡੇ ਸਮਾਜ ਦੇ ਵਿੱਚ ਵੀ ਆ ਗੱਲ ਹੋ ਸਕਦੀ ਹੈ ਨਾ, ਤੁਹਾਡਾ ਵੀ ਇੱਕ ਰਾਖਾ ਹੋ ਸਕਦਾ, ਤੁਹਾਡੇ ਸਮਾਜ ਦੀ ਗੱਲ ਲੈ ਕੇ ਜਾਵੇ। ਉਹ ਤਾਂ ਨਹੀਂ ਮਨਾ ਕਰਦੇ ਕਿ ਤੁਹਾਡੇ ਸਮਾਜ ਦਾ ਆਕਾ ਨਾ ਹੋਵੇ, ਹਰ ਸਮਾਜ ਦਾ ਇੱਕ ਆਕਾ ਹੁੰਦਾ ਵਾ, ਇੱਕ ਰਾਖਾ ਹੁੰਦਾ ਵਾ, ਲੇਕਿਨ ਤੁਹਾਡੇ ਵਿੱਚ ਹਰ ਤਮਾਮ ਐਸੀਆਂ ਸੰਸਥਾਵਾਂ ਹੋਈਆਂ ਨੇ।
ਵਿਸ਼ਾਲ ਵਿਸ਼ਾਲ ਜੀ, ਸਮਾਜ ਦੇ ਜਿਹੜੇ ਰਾਖੇ ਹੁੰਦੇ ਆ, ਸਾਡੇ ਵਾਲੇ ਪਾਸੇ Kanhaiya Mittal ਵਰਗੇ ਵੀ ਤੇ ਬੈਠੇ ਨਾ ਦੋਗਲੇ ਬੰਦੇ, ਪੇਡ ਬੰਦੇ, ਪੇਡ ਹੈ ਨਾ, ਅੱਠ ਲੱਖ ਰੁਪਈਆ ਲੈ ਕੇ ਆਪਾਂ ਕਦੀ BJP ਦਾ ਪ੍ਰਚਾਰ ਕਰਨ ਲੱਗ ਜਾਂਦੇ ਆ, ਕਦੀ ਆਪਾਂ ਉਹਨੂੰ ਧਾਰਮਿਕ ਮੰਚ ਤੇ ਕੁਝ ਕਰਨ ਲੱਗ ਜਾਂਦੇ ਆ।
ਹੂੰ ਹੂੰ
ਤੁਸੀਂ ਅੱਜ ਦੀ ਗੱਲ ਹੀ ਸੁਣ ਲਓ ਉਹਦੀ, ਰਾਤ ਉਹ ਕੰਗਨਾ ਰਣਾਵਤ ਦੇ ਜਿਹੜਾ ਵਾ ਹੱਕ 'ਚ ਬੋਲ ਰਿਹਾ ਸੀਗਾ, ਜਦੋਂ ਸਵੇਰੇ ਅਖਬਾਰ 'ਚ ਖਬਰ ਲੱਗੀ ਤੇ ਅੱਜ ਉਹ ਉਹਦੇ ਖਿਲਾਫ ਬੋਲਣ ਲੱਗ ਗਿਆ, ਕਨਫਿਊਜ਼ ਹੋ ਗਿਆ, ਸਵੇਰੇ ਬਿਆਨ ਬਦਲ ਗਿਆ।
ਲੇਕਿਨ ਉਹਨੇ ਬਿਆਨ ਚੰਗੀ ਤਰ੍ਹਾਂ ਸੁਣੇ ਨਹੀਂ ਹੋਣੇ ਨਾ, ਇਸ ਕਰਕੇ ਕਨਫਿਊਜ਼ ਹੋ ਗਿਆ। BJP ਦਾ ਬੰਦਾ BJP ਦੇ ਬਗਾਵਤ ਕਿੱਦਾਂ ਕਰ ਲੇਗਾ?
BJP ਦੀ ਟਿਕਟ ਨਹੀਂ ਮਿਲੀ, ਹੁਣ ਟਰਾਈ ਮਾਰ ਰਿਹਾ ਨਾ ਦੂਜੇ ਪਾਸੇ ਦੀ।
ਹੂੰ
BJP ਦੀ ਲੋਕ ਸਭਾ ਟਿਕਟ ਮਿਲ ਜਾਂਦੀ ਤੇ BJP ਦਾ ਬੰਦਾ ਰਹਿਣਾ ਸੀ ਨਾ, ਹੁਣ ਉਹ ਦੋ ਹਜ਼ਾਰ ਸਤਾਈ ਵਿਧਾਨ ਸਭਾ ਦੀ ਟਰਾਈ ਕਰੇਗਾ।
ਲੇਕਿਨ ਕੰਗਨਾ ਰਣੌਤ ਨਾਲ ਬਿਲਕੁਲ ਵਾਜਬ ਹੋਇਆ, ਗਲਤ ਹੋਇਆ?
ਦੇਖੋ, ਜੇ ਆਪਾਂ ਦੇਖੀਏ ਇੱਕ ਅਗਰ ਉਸ ਲੇਡੀ ਜਿਹੜੀ ਸੀਗੀ ਪੁਲਿਸ ਜਿਹੜੀ ਆਪਣਾ C I ਸੀਗੀ, ਉਹ C I S F ਦੀ ਜਿਹੜੀ ਸੀਗੀ, ਉਹਦੇ ਮਨ ਦੇ ਵਿੱਚ ਇੱਕ ਜਿਹੜਾ ਦੁੱਖ ਸੀਗਾ ਉਹ ਇਹ ਸੀਗਾ ਕਿ ਉਹਦੀ ਮਾਂ ਉੱਥੇ ਉਸ ਧਰਨੇ ਦੇ ਵਿੱਚ ਬੈਠੀ ਸੀ ਜਦੋਂ ਉਹਨੇ ਇਹ ਗੱਲ ਕਹੀ ਕਿ ਸੌ ਸੌ ਰੁਪਏ ਦੀ ਟਕੇ ਦੀਆਂ ਜਿਹੜੀਆਂ ਇੱਥੇ ਔਰਤਾਂ ਬੈਠੀਆਂ।
C I S F C I S F ਸੌ ਸੌ
ਕੋਈ ਵੀ ਹੋਵੇ ਵਿਸ਼ਾਲ ਜੀ, ਉਹਦੇ ਮਨ ਦੇ ਵਿੱਚ ਦੁੱਖ ਤਾਂ ਆਏਗਾ। ਉਹ ਸਾਰੀਆਂ ਗੱਲਾਂ ਭੁੱਲ ਜਾਓ, ਉੱਥੇ ਕਿਉਂ ਬੈਠੇ ਸੀ, ਕਿਹਦੇ ਖਿਲਾਫ ਬੈਠੇ ਸੀ, ਉਹਦਾ ਕੰਗਨਾ ਰਣਾਵਤ ਦਾ ਅਹੁਦਾ ਕੀ ਸੀ, ਉਹਦਾ ਉਹ ਥੱਪੜ ਮਾਰਨ ਵਾਲੇ ਦਾ ਅਹੁਦਾ ਕੀ ਸੀ।
ਲੇਕਿਨ ਮੈਂ ਤੁਹਾਨੂੰ
ਜੇ ਕੰਗਨਾ ਰਣਾਵਤ ਐਮਪੀ ਨਾ ਹੁੰਦੀ ਤੇ ਅੱਜ ਉਹ ਚਪੇੜ ਤਾਂ ਵੀ ਪੈ ਜਾਣੀ ਸੀ।
ਬਿਲਕੁਲ, ਤੁਹਾਨੂੰ ਆਹ ਦੱਸਦਾ, ਇਹ ਟਿਕਟਾਂ ਲੈਣ ਪਿੱਛੇ ਸਾਰੀ ਬਗਾਵਤਾਂ ਹੁੰਦੀ ਹੈ। ਪੰਜਾਬ ਦੇ ਵਿੱਚ ਆਤੰਕਵਾਦੀ ਰਹਿੰਦੇ, ਪੰਜਾਬ ਆਤੰਕਵਾਦ ਵੱਲ ਚੱਲ ਰਿਹਾ ਵਾ। ਇਹ ਸਭ ਜਿਹੜੇ ਬੋਲਦੇ ਨਾ, ਕੱਲ ਨੂੰ BJP ਦੇ ਵਿੱਚ ਆਉਣ ਦੀ ਸੋਚਦੇ ਨੇ ਜਾਂ ਕਾਂਗਰਸ ਦੇ ਵਿੱਚ ਆਉਣ ਦੀ ਸੋਚਦੇ ਨੇ।
ਕਾਂਗਰਸ ਦੇ ਵਿੱਚ ਦੇਖੋ ਦੇਖੋ ਵਿਸ਼ਾਲ ਜੀ, ਕਿਤੇ ਨਾ ਕਿਤੇ ਇਸ ਚੀਜ਼ ਦਾ ਇਫੈਕਟ ਮਾੜਾ ਵੀ ਪਏਗਾ।
ਹੂੰ
ਜਿਹੜੀ ਕੰਗਨਾ ਰਣਾਵਤ ਦੇ ਚਪੇੜ ਵੱਜੀ ਹੈ, ਇਹਦਾ ਇਫੈਕਟ ਮਾੜਾ ਵੀ ਪਏਗਾ। ਉਹਦਾ ਕਾਰਨ ਪਤਾ ਕੀ ਹੈ? ਦੇਖੋ, ਕਿਤੇ ਨਾ ਕਿਤੇ ਡਿਊਟੀਆਂ ਦੇ ਉੱਤੇ ਸਰਕਾਰੀ ਜਿਹੜੇ ਸਿਸਟਮ ਹੈ, ਏਅਰਪੋਰਟ ਹੈ ਜਾਂ ਕਿਤੇ ਨਾ ਕਿਤੇ ਕੋਈ ਵੀ ਸਰਕਾਰੀ ਅਦਾਰੇ ਹੈ ਜਿੱਥੇ ਡਿਊਟੀਆਂ ਲੱਗੀਆਂ ਹੋਈਆਂ, ਉੱਥੇ ਸਿੱਖ ਸਮਾਜ ਨੂੰ ਕਿਤੇ ਨਾ ਕਿਤੇ ਨਾ ਹੁਣ ਥੋੜਾ ਜਿਹਾ ਪਿੱਛੇ ਰੱਖਿਆ ਜਾਏਗਾ, ਵੀ ਇਸ ਚੀਜ਼ ਦਾ ਨੁਕਸਾਨ ਵੀ ਹੋਏਗਾ।
ਹੂੰ ਹੂੰ
ਜੇ ਉਸ ਲੇਡੀ ਦੇ ਪੰਜਾਬੀਆਂ ਦਾ ਨੁਕਸਾਨ ਹੋਏਗਾ ਇਹਦੇ ਵਿੱਚ।
ਮਤਲਬ ਪੰਜਾਬੀ ਨੂੰ ਨੁਕਸਾਨ ਹੋਏਗਾ ਵਾ। ਹੂੰ
ਜੇ ਉਸ ਲੇਡੀ ਦੇ ਮਨ 'ਚ ਗੁੱਸਾ ਸੀਗਾ ਤੇ ਜਦੋਂ ਕੰਗਨਾ ਰਣਾਵਤ ਜਿਹੜੀ ਇਲੈਕਸ਼ਨ ਲੜੀ ਏਅਰਪੋਰਟ ਤੋਂ ਬਾਹਰ ਨਹੀਂ, ਜਦੋਂ ਇਲੈਕਸ਼ਨ ਲੜੀ ਸੀਗੀ ਉਦੋਂ ਜਾ ਕੇ ਉੱਥੇ ਖਿਲਾਫਤ ਕਰਦੀ ਉਹਦੀ, ਉਹਨੂੰ ਐਮਪੀ ਨਾ ਬਣਨ ਦਿੰਦੀ, ਉੱਥੇ ਜਾ ਕੇ ਖਿਲਾਫਤ ਕਰਦੀ।
ਏਅਰਪੋਰਟ ਤੋਂ ਬਾਹਰ ਨਿਕਲ ਕੇ ਕਰ ਸਕਦੀ ਸੀ। ਹੂੰ ਹੂੰ
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਲੁਧਿਆਣੇ ਬਹਿ ਕੇ ਕਿਸੇ ਦੇ ਐਂਟੀ ਬੋਲੋ ਤੇ ਕੈਨੇਡਾ ਬੈਠੇ ਬੰਦੇ ਨੂੰ ਸੁਣਦਾ।
ਬਿਲਕੁਲ
ਤੁਸੀਂ ਉੱਥੇ ਉਹਦੇ ਉਹਦੇ ਖਿਲਾਫ ਬੋਲਦੇ, ਉਹਨੂੰ ਉਹਨੂੰ ਤਾਕਤ 'ਚ ਨਾ ਆਉਣ ਦਿੰਦੇ, ਠੀਕ ਹੈ ਨਾ?
ਬਿਲਕੁਲ
ਇਸ ਤਰੀਕੇ ਨਾਲ ਚਪੇੜ ਮਾਰਨਾ ਕਿਤੇ ਨਾ ਕਿਤੇ ਗਲਤ ਹੈ।
ਬਿਲਕੁਲ। ਸਾਡਾ ਚੇਤਨ ਬਵੇਜਾ ਸੀਗੇ ਜਿਨ੍ਹਾਂ ਨੇ ਦੱਸਿਆ ਕਿ ਜੋ Kanhaiya Mittal ਹੈ, Kanhaiya Mittal BJP ਦੇ ਕਾਰਨ ਹਾਰ ਦਾ ਕਾਰਨ ਬਣਿਆ, ਕਿਉਂਕਿ ਤੇਰਾਂ ਤੇਰਾਂ ਸੀਟਾਂ ਦੇ ਵਿੱਚ ਪੰਜਾਬ ਦੇ ਵਿੱਚ ਜੋ BJP ਹਾਰੀ, ਉਹਦਾ ਕਾਰਨ ਸਿਰਫ Kanhaiya Mittal, ਕਿਉਂਕਿ Kanhaiya Mittal ਹਮੇਸ਼ਾ ਇੱਕੋ ਨਾਰਾ ਲਗਾਉਂਦੇ ਸੀ, ਜੋ ਰਾਮ ਕਹੇ ਹਮ ਉਨਕੋ ਲਾਏਂਗੇ। ਲੇਕਿਨ ਇਹਦਾ ਖਮਿਆਜਾ ਬਾਕੀ ਸਮੁਦਾਇ ਨੇ ਨਹੀਂ ਦਿੱਤਾ। ਲੇਕਿਨ ਬਾਕੀ ਸਮੁਦਾਇ ਅਗਰ ਇਹ ਨਾਰਾ ਲਗਾਉਂਦੇ ਕਿ ਹਮ ਸਭ ਏਕ ਹੈ, ਹਮ ਸਭ ਗੁਲਦਸਤੇ ਕੀ ਤਰ੍ਹਾਂ ਹੈ, ਤਾਂ ਇਹ ਸਾਰਾ ਸਮਾਜ ਵੀ BJP ਨੂੰ ਵੋਟ ਪਾ ਦਿੰਦਾ। ਲੇਕਿਨ ਇੱਕੋ ਇੱਕੋ ਬੰਦੇ ਨੂੰ ਲੈ ਕੇ ਟਾਰਗੇਟਿੰਗ ਕੀਤੀ ਜਾਂਦੀ ਸੀ। ਲੇਕਿਨ ਗੱਲ ਕੀਤੀ ਜਾਵੇ ਅ, ਅੰਮ੍ਰਿਤਪਾਲ ਦੀ, ਤਾਂ ਅੰਮ੍ਰਿਤਪਾਲ ਦੇ ਉੱਤੇ ਇਹਨਾਂ ਨੇ ਇੱਕੋ ਕਿਹਾ ਕਿ ਅੰਮ੍ਰਿਤਪਾਲ ਵਰਗੇ ਜਦੋਂ ਟਿਕਟ ਜਿੱਤ ਸਕਦੇ ਨੇ ਤਾਂ ਸਮਾਜ ਕਿਤੇ ਹੋਰ ਜਾ ਰਿਹਾ। ਕੰਗਨਾ ਰਣੌਤ ਬਾਰੇ ਕਿਹਾ ਕਿ ਅ, ਕੰਗਨਾ ਰਣੌਤ ਜਿਹੜੇ ਚਪੇੜ ਮਾਰੀ ਗਈ ਹੈ, ਉਹ ਬਿਲਕੁਲ ਹੀ ਥਾਣੇ ਤੋਂ ਬਾਹਰ ਜਿਹੜੀ, ਸੌਰੀ, ਏਅਰਪੋਰਟ ਤੋਂ ਬਾਹਰ ਮਾਰੀ ਜਾਂਦੀ, ਨਾ ਕਿ ਅੰਦਰ। ਲੇਕਿਨ ਉਹਦੇ ਨਾਲ ਵਜੂਦ ਕਿਤੇ ਨਾ ਕਿਤੇ ਗ੍ਰਾਫ ਘਟਿਆ ਵੈਲਿਊ ਦਾ। ਕੈਮਰਾਮੈਨ ਧਰਮੇ ਨਾਲ ਮੈਂ ਵਿਸ਼ਾਲ ਕਪੂਰ, Ludhiana live.